ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਬੀਬਾ Jai Inder ਜੀ, ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ ਗਿਆਰਾਂ ਸੌ ਰੁਪਈਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰੇ ਹੋ, ਤੁਰ ਪਏ ਹੋਵੋਗੇ। ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸਹੁੰ ਚੁੱਕੀ, ਘਰ ਘਰ ਨੌਕਰੀ ਪੱਕੀ। ਕਿੰਨੇ ਘਰਾਂ ਦੇ ਵਿੱਚ captain amrinder singh ਹੋਰਾਂ ਨੇ ਉਹ ਨੌਕਰੀ ਦਿੱਤੀ, ਇਹ ਉਹਨਾਂ ਨੂੰ ਪੁੱਛ ਕੇ ਜਾਣਾ। ਲਿਖਾਉਣਾ ਜਾਂ ਉਹ ਗੁਆਂਢੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ, ਉਹ ਵੀ ਦੱਸ ਦੇਣਾ। ਬੀਬਾ Jai Inder ਜੀ, ਤੁਸੀਂ ਅੱਜ ਪੰਜਾਬ ਦੀਆਂ ਔਰਤਾਂ ਦੇ ਵਾਸਤੇ ਗਿਆਰਾਂ ਸੌ ਰੁਪਈਆ ਮੰਗਣ ਦੇ ਵਾਸਤੇ ਚੰਡੀਗੜ੍ਹ ਨੂੰ ਤੁਰੇ ਹੋ, ਤੁਰ ਪਏ ਹੋਵੋਗੇ। ਤੁਰਨ ਤੋਂ ਪਹਿਲਾਂ ਆਪਣੇ ਡੈਡੀ ਜੀ ਨੂੰ ਕੁਝ ਸਵਾਲ ਜਿਹੜੇ ਉਹ ਜ਼ਰੂਰ ਕਰ ਜਾਣਾ। ਸਮੂਹ ਪੰਜਾਬ ਵਾਸੀਆਂ ਦੇ ਨੇ ਸਵਾਲ। ਉਹਨਾਂ ਨੇ ਸਤਾਰਾਂ ਦੇ ਵਿੱਚ ਉਹ ਝੂਠ ਬੋਲਿਆ ਪੰਜਾਬ ਦੇ ਲੋਕਾਂ ਦੇ ਨਾਲ, ਅੱਜ ਉਹ ਭਾਜਪਾ ਦੇ ਵੱਡੇ ਆਗੂ ਨੇ, ਇਸ ਕਰਕੇ ਸਵਾਲ ਉਹਨਾਂ ਦੇ ਉੱਤੇ ਬਣਦੇ ਨੇ। ਜਿਹੜੀ ਪਾਰਟੀ 'ਚ ਤੁਸੀਂ ਹੋ ਉਹਦੇ 'ਚ ਹੀ ਅੱਜ ਤੁਹਾਡੇ ਡੈਡੀ ਜੀ ਨੇ। ਔਰ ਉਹਨਾਂ ਨੂੰ ਇਹ ਪੁੱਛਣਾ ਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਕੈਪਟਨ ਨੇ ਸਹੁੰ ਚੁੱਕੀ, ਘਰ ਘਰ ਨੌਕਰੀ ਪੱਕੀ। ਕਿੰਨੇ ਘਰਾਂ ਦੇ ਵਿੱਚ captain amrinder singh ਹੋਰਾਂ ਨੇ ਉਹ ਨੌਕਰੀ ਦਿੱਤੀ, ਇਹ ਉਹਨਾਂ ਨੂੰ ਪੁੱਛ ਕੇ ਜਾਣਾ। ਉਹਨਾਂ ਨੇ ਇਹ ਵੀ ਕਿਹਾ ਸੀਗਾ ਬੈਂਕਾਂ ਛੱਡੋ, ਆੜ੍ਹਤੀਏ ਛੱਡੋ, ਜੇ ਗੁਆਂਢੀਆਂ ਤੋਂ ਵੀ ਕਰਜ਼ਾ ਚੁੱਕਿਆ ਹੋਇਆ ਕਿਸਾਨਾਂ ਨੇ ਤਾਂ ਸਮੁੱਚਾ ਕਰਜ਼ਾ ਉਹ ਮੁਆਫ ਹੋਊਗਾ। ਪੁੱਛ ਕੇ ਜਾਣਾ ਆਪਣੇ ਡੈਡੀ ਜੀ ਨੂੰ ਕਿ ਉਸ ਕਰਜ਼ੇ ਮੁਆਫੀ ਦਾ ਕੀ ਬਣਿਆ। ਤੇ ਉਹਨਾਂ ਨੇ ਬੇਰੁਜ਼ਗਾਰਾਂ ਨੂੰ ਮਹੀਨੇ ਦਾ ਭੱਤਾ ਦੇਣ ਦੀ ਗੱਲ ਵੀ ਕਹੀ ਸੀ, ਸਾਰੇ ਕਾਰਡ ਮੌਜੂਦ ਨੇ ਜਿਹੜੇ ਭਰਵਾਏ ਸੀ, ਉਹ ਭੱਤੇ ਦਾ ਕੀ ਬਣਿਆ। ਸਭ ਤੋਂ ਉੱਪਰ ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਇਹ ਗੱਲ ਕਹੀ ਸੀ ਕਿ ਚੌਂ ਹਫ਼ਤਿਆਂ ਦੇ ਵਿੱਚ ਮੈਂ ਨਸ਼ਿਆਂ ਦਾ ਲੱਕ ਤੋੜ ਦਊਂਗਾ। ਕੀ ਉਹ ਲੱਕ ਟੁੱਟਿਆ? ਇਹ ਸਮੁੱਚੇ ਪੰਜਾਬ ਨੂੰ ਜਿਹੜਾ ਉਹ ਪਤਾ ਹੈ। ਤੇ ਜਿੱਥੋਂ ਤੱਕ ਗੱਲ ਹੈ ਔਰਤਾਂ ਦੇ ਭੱਤੇ ਦੀ, ਜਿਹੜੀ ਪਾਰਟੀ 'ਚ ਤੁਸੀਂ ਅੱਜ ਹੋ, ਜਿਹਦੇ 'ਚ ਤੁਹਾਡੇ ਡੈਡੀ ਜੀ ਨੇ, ਉਹਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦੇ ਖਾਤਿਆਂ ਦੇ ਵਿੱਚ ਪਾਉਣ ਦਾ ਜੁਮਲਾ ਛੱਡਿਆ ਸੀ। ਸ਼ਾਇਦ ਹੋ ਸਕਦਾ ਕਿ ਤੁਸੀਂ ਅਜੇ ਤੱਕ ਉਹੀ ਪੰਦਰਾਂ ਪੰਦਰਾਂ ਲੱਖ ਦੇ ਵਿੱਚੋਂ ਜਿਹੜਾ ਜੀ ਉਹ ਵਰਤ ਰਹੇ ਹੋਵੋ। ਹਾਂ, ਜਿੱਥੋਂ ਤੱਕ ਔਰਤਾਂ ਦੇ ਨਾਲ ਕੀਤੇ ਗਏ ਵਾਅਦੇ ਦੀ ਗੱਲ ਹੈ, ਮਾਨ ਸਰਕਾਰ ਨੇ ਪੰਜਾਂ ਸਾਲਾਂ ਦੇ ਵਿੱਚ ਇਹ ਦੇਣ ਦਾ ਵਾਅਦਾ ਕੀਤਾ ਸੀ ਤੇ ਉਹਦੇ ਉੱਤੇ ਉਹ ਪੂਰੇ ਤਰੀਕੇ ਦੇ ਨਾਲ ਕਾਇਮ ਹੈ, ਉਹ ਦਿੱਤਾ ਜਾਊਗਾ। ਤੇ ਹਾਂ, ਜੇ ਉਹਨਾਂ ਜਿਹੜੀਆਂ ਔਰਤਾਂ ਦੀ ਲਿਸਟ ਦੇ ਵਿੱਚ ਤੁਸੀਂ ਨਾਮ ਲਿਖਾਉਣਾ ਜਾਂ ਉਹ ਗੁਆਂਢੀ ਮੁਲਕ ਵਾਲੇ ਅਰੂਸਾ ਆਂਟੀ ਜੀ ਦਾ ਨਾਮ ਲਿਖਾਉਣਾ, ਉਹ ਵੀ ਦੱਸ ਦੇਣਾ।